ਭਾਬੀ ਨੂੰ ਆ ਜਾਂਦੇ।
ਲੈ ਵੀ ਵੀਰੇ, ਵਧਾਈਆਂ।
ਵਧਾਈਆਂ ਕੰਗ੍ਰੈਚੁਲੇਸ਼ਨ।
ਸਾਡੀ ਪਾਰਟੀ
ਪਾਰਟੀ। ਨਵੀਂ ਗੱਡੀ ਲੈ ਲਈ।
ਲੈ ਵੀ ਸਾਡਾ ਵੀਰਾ ਅੱਜ ਗੱਡੀ ਲੈ ਕੇ ਆਇਆ।
ਵਧਾਈਆਂ ਹੋ ਗਈਆਂ।
ਆਇਆ ਵੀਰੇ, ਇਹਨੂੰ ਦਿਓ ਵਧਾਈਆਂ। ਇਹ ਅਸੀਂ ਹੁਣ ਤੇਲ ਚੋਵਾਂਗੇ ਤੇ ਨਾਲੇ ਅਸੀਂ ਲੈਵਾਂਗੇ ਸ਼ਗਨ ਪਾਰਟੀ। ਐ ਤਾਂ ਅਸੀਂ ਗੱਡੀ ਅੰਦਰ ਵੜਨ ਨਹੀਂ ਦੇਣੀ ਹੈਗੀ।
ਸਹੀ ਗੱਲ ਆ, ਖੜੀਆਂ ਨੇ ਭੈਣਾਂ ਤਿੰਨ ਮੂਰੇ।
ਤਿੰਨ ਖੜੀਆਂ ਨੇ।
ਨਾਕਾ ਲਾ ਲਿਆ।
ਛੱਡ, ਤਿੰਨ ਭੈਣਾਂ ਨੇ।
ਨਾਕਾ ਲਾ ਲਿਆ।
ਹਾਂ, ਨਾਕਾ ਲਾ ਲਿਆ।
ਨਾਕਾ ਲਾ ਲਿਆ।
ਭਾਬੀ ਸਾਡੀ ਪਹਿਲਾਂ ਅੰਦਰ ਲੁੱਕ ਗਈ ਵੀ ਹਾਂ ਮੈਨੂੰ ਸ਼ਗਨ ਨਾ ਦੇਣਾ ਪਿਆ।
ਆ ਜਾ, ਆ ਜਾ ਭਾਬੀ।
ਆ ਜਾ ਆ ਜਾ, ਆ ਜਾ। ਲੈ ਧੁੱਪਾ ਬਈ, ਇੱਧਰ ਆ ਜਾ ਮੂਰੇ।
ਕੈਮਰੇ ਵਾਲੇ।
ਹਾਂ।
ਲੈ ਵੀ ਤੇਲ ਚੋਤਾ ਸੀ।
ਵਾਹਿਗੁਰੂ ਭਾਈ ਤੁਹਾਨੂੰ ਤੰਦਰੁਸਤੀ ਬਖਸ਼ੇ, ਵੱਡੀਆਂ ਵੱਡੀਆਂ ਗੱਡੀਆਂ ਆਉਣ ਮੇਰੇ ਭਰਾ ਦੇ ਘਰੇ।
ਅਗਲੇ ਸਾਲੇ ਤੋਂ ਵੀ ਵੱਡੀ ਆ।
ਹਾਂ।
ਲੈ ਭਾਈ।
ਸਾਲ ਨੂੰ ਗੂਗਲ ਪੇ ਕਰਨੇ ਪੈਣਗੇ। ਹੈਗੇ ਗੂਗਲ ਪੇ?
ਆ ਲੈ ਹੈ।
ਗੂਗਲ ਪੇ ਹੈਗੀ ਹੈ?
ਗੂਗਲ ਪੇ ਤਾਂ ਹੈਗੇ ਆ, ਪੈਸੇ ਕਰੋ।
ਪੈਸੇ ਦੋ ਬਈ ਸਾਨੂੰ, ਤਾਂ ਨਹੀਂ ਕੰਮ ਬਣਨਾ। ਭਾਬੀ ਦੇਖ ਲੈ ਲੁਕੀ ਖੜੀ ਆ।
ਹਾਂ।
ਦੇਖ ਲਈ।
ਹੈਗੇ ਨੇ ਕੈਸ਼।
ਬਈ ਜਿਹੜਾ ਤੁਹਾਡਾ ਭਾਈ ਉਹ ਬੜਾ ਕੰਜੂਸ ਹੈ।
ਮੈਂ ਤਾਂ ਊਂ ਨਹੀਂ, ਮੇਰੇ ਤਾਂ ਦਿਲ ਐਡਾ ਵੱਡਾ ਗਾ।
ਨਾ ਨਾ, ਕਿੱਥੇ ਐਡਾ ਵੱਡਾ ਦਿਲ ਆ, ਮਗਰ ਲੁਕੀ ਖੜੀ ਆ।
ਕੋਈ ਮੰਗ ਨਹੀਂ।
ਗੱਡੀ ਤਾਂ ਦਿਖਾ ਦਿਓ।
ਅੱਜ ਗੱਡੀ ਦਿਖਾ ਦਿਓ ਗੱਡੀ। ਲੈ ਲਓ, ਫਸਿਆ ਹੋਇਆ ਅੱਜ।
ਆ ਲਈ ਆ ਭਾਈ ਗੱਡੀ ਸਾਡੇ ਭਰਾ ਨੇ।
ਮੁੱਕਰ ਜਾਣਾ ਇਹਨੇ। ਠੀਕ ਹੈ।
ਇਕੱਠੇ ਕਰਦੇ।
ਤੇ ਲੈ ਵੀ ਸ਼ਗਨ ਆ ਗਿਆ, ਆ ਗਿਆ ਸਾਡਾ ਸ਼ਗਨ ਤੇ ਪਾਰਟੀ।
ਨਹੀਂ ਤੂੰ ਮੰਗਦੀ ਐ ਉਹ ਦੋਨੇ ਹੱਥ ਕਰਕੇ ਲੈ
ਇਹ ਦੋ ਦੋ ਸੌ ਦਾ ਕਰ ਦਿੰਦਾ।
ਠੀਕ ਹੈ, ਮਸਾਂ ਮਸਾਂ ਸਾਡੇ ਅੜਿੱਕੇ ਚੜਿਆ।
ਜਾਓ ਤੁਸੀਂ। ਕੌਣ ਕੌਣ ਹੋ ਤੁਸੀਂ?
ਨਾ ਨਾ, ਆਏ ਨਹੀਂ।
ਆ ਲੱਭ ਲਓ ਸਾਡੀ ਬਾਲੀ ਚਾਦਰ ਹੋ ਗਿਆ ਲੈ ਕੇ ਪੰਜ ਸੌ ਹੁਣ।
ਦੋ ਦੋ ਸੌ ਹੋ ਗਿਆ ਤਿੰਨਾਂ ਦਾ, ਸੌ ਦਈ ਤੂੰ ਮੈਨੂੰ ਹੋਰ।
ਲੈ ਹੈ, ਮਸਾਂ ਮਸਾਂ ਅੱਜ ਸਾਡੇ ਕੋਲ ਫਸੇ ਇਹ।
ਬਾਈ ਅਸੀਂ ਚੱਲੇ ਪੰਜ ਸੌ ਦਾ ਨੋਟ ਲੈ ਕੇ, ਗੱਡੀ ਬਾਈ ਅੰਦਰ ਕਰ ਲਾ ਜਾ।
ਆ ਜਾ ਵੀਰੇ, ਆ ਜਾ, ਲਿਆ ਗੱਡੀ।
ਸਾਡੀ ਭੈਣੇ ਲੈ ਕੇ ਭੱਜ ਗਈ ਪੰਜ ਸੌ, ਇਹਨਾਂ ਨਾਲ ਮਾਰ ਗਈ ਠੱਗੀ।
ਕੱਲੀ ਬਾਗੀ ਲੈ ਕੇ।
ਨਾ ਨਾ, ਅਸੀਂ ਤਾਂ ਹੋਰ ਲੈਵਾਂਗੇ।
ਕੱਲੀ ਉਹ ਲੈ ਕੇ ਬਾਗੀ, ਉਹ ਬਾਗੀ।
ਮਹਿੰਗਾਈ ਦਾ ਜ਼ਮਾਨਾ, ਇੰਨੇ ਕੁ ਨਾਲ ਗੱਲ ਨਹੀਂ
ਚੱਲ ਕੋਈ ਨਾ, ਕਰਦਾ।
ਬਈ ਪਾਣੀ ਵੰਡ ਨਹੀਂ ਕਰਨੀ ਫਿਰ।
ਨਾ, ਦੋ ਦੋ
ਗੱਡੀ ਵਾਲਾ ਹੋਇਆ।
ਆ ਜਾਓ, ਆ ਜਾਓ।
ਨਾ ਨਹੀਂ ਚੰਦਰੀਆ, ਬਹੁਤ ਆ ਦੋ ਦੋ ਸੌ ਵਿਚਾਰਾ।
ਲੰਘ ਜੂ ਗੱਡੀ।
ਲੰਘ ਜਾਓ।
ਬਾਰਾਂ ਸੌ ਚ ਬੱਚੇ।
ਲੈ ਵੀ ਸਾਡਾ ਇਹ ਭਰਾ ਗੱਡੀ ਲੈ ਕੇ ਆਇਆ ਅੱਜ, ਜਿੱਥੇ ਅਸੀਂ ਸ਼ੂਟ ਕਰਦੇ ਆ। ਵੀਰੇ, ਬਹੁਤ ਬਹੁਤ ਵਧਾਈਆਂ।
ਵਧਾਈਆਂ ਜੀ।
ਤੇ ਪਾਰਟੀ ਆਪਣੀ ਹਲੇ ਰਹਿੰਦੀ ਆ।
ਪਾਰਟੀ ਕਰਾਂਗੇ।
ਫਿਰ ਵੀ ਅਸੀਂ ਤਰਸ ਕਰ ਲਿਆ, ਚਲੋ ਲਾ ਲਓ ਅੰਦਰ ਗੱਡੀ, ਧੁੱਪ 'ਚ ਖੜੇ ਆ ਹਨਾ, ਨਹੀਂ ਤਾਂ ਅਸੀਂ ਦੇਖ ਲਿਹਾਜ਼ਦਾਰੀ ਨਹੀਂ ਕਰਦੇ ਵੀ।
ਧੁੱਪ ਵਾਲੀ ਆ।
ਮਸਾ ਮਸਾ ਫਸੇ ਨਹੀਂ ਅੱਜ, ਮਸਾ ਮਸਾ ਅੜਿੱਕੇ ਚੜਿਆ। ਆ ਜਾਓ, ਲਿਆਓ ਗੱਡੀ। ਆ ਜਾਓ ਵੀ, ਹੁਣ ਲੈਵੇਂ ਆਪਾਂ ਪਾਰਟੀ।
ਯੈਸ।
ਅੰਬੀਆਂ ਦੀ ਤਰਸੀ ਛੱਡ ਕੇ ਦੇਸ ਦੁਆਬਾ।
ਧੋ ਕੇ ਰੱਖੀਆਂ ਨੇ, ਕਿਉਂ ਹੱਥ
ਇਹ ਮਰ ਜਾਓ, ਛੱਡ ਦੋ। ਆ ਜਾਓ, ਚਲੋ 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 ਉੱਤੇ, ਚਲੋ ਚਲੋ ਚਲੋ। ਚਲੋ ਚਲੋ ਚਲੋ। ਮੈਂ ਸੀਰੀਅਸਲੀ ਸੱਚੀ ਕਹਿ ਰਹੀ ਹਾਂ।
ਠੀਕ ਹੈ ਜੀ।
ਹਾਂ।
ਓ ਯਾਰ, ਉਹ ਮਸਲਾ ਤੈਨੂੰ ਮੈਂ ਫੇਰ ਦੱਸੂ, ਕੋਈ ਪੰਗਾ ਹੋ ਗਿਆ। ਤੂੰ ਮੈਨੂੰ ਐ ਦੱਸ, ਤੂੰ ਗਈ ਕਿੱਥੇ ਤੇ ਕਦੋਂ ਆਏਗੀ?
ਯਾਰ ਹੁਣ ਤੂੰ ਮੇਰੀ ਗੱਲ ਸੁਣ, ਗੁੱਸਾ ਛੱਡ, ਮੈਨੂੰ ਐ ਦੱਸ ਤੂੰ ਗਈ ਕਿੱਥੇ ਆ ਤੇ ਕਦੋਂ ਆਏਂਗੀ? ਮੈਂ ਤਾਂ ਨੀਤੂ ਨੂੰ ਵੀ ਪੁੱਛਿਆ, ਉਹਨੇ ਵੀ ਨੀ ਦੱਸਿਆ ਮੈਨੂੰ। ਉਹ ਮੈਂ ਕਿਹਾ ਤੇਰੇ ਕੋਲੇ ਆਉਂਦੀ ਜਾਂਦੀ ਆ, ਘਰੇ ਜਿੰਦਾ ਹੈਗਾ। ਉਹ ਯਾਰ ਦੱਸ ਦੇ, ਮੇਰੀ ਗੱਲ ਸੁਣ, ਤੂੰ ਕਦੋਂ ਆਉਣਾ? ਤੇ ਤੈਨੂੰ ਪਤਾ ਦੇਖ ਦੇਖ ਮੇਰਾ ਜੀ ਨਹੀਂ ਲੱਗਦਾ ਤੇਰੇ ਬਿਨਾਂ। ਤੇ ਤੂੰ ਮੇਰਾ ਦਿਮਾਗ ਹੀ ਨਹੀਂ ਕੰਮ ਕੀਤਾ। ਤੇ ਤੂੰ ਆ ਕੀ ਪਾਈ ਫਿਰਦੀ ਆ?
ਕੀ ਹੋ ਗਿਆ?
ਕਹਿੰਦੀ ਕੀ ਹੋ ਗਿਆ? ਓਏ ਆ ਮੁੰਡਿਆਂ ਵਾਲੇ ਕੱਪੜੇ ਕਿਉਂ ਪਾਈ ਫਿਰਦੀ ਆ ਤੂੰ? ਸੂਟ ਕਿੱਥੇ ਤੇਰਾ?
ਕਿਉਂ, ਪਹਿਲਾਂ ਵੀ ਤਾਂ ਪਾਉਂਦੀ ਸੀ, ਫਿਰ ਕੀ ਹੋ ਗਿਆ ਬਾਲੇ ਜੇ?
ਪਹਿਲਾਂ ਵਾਲੀਆਂ ਗੱਲਾਂ ਹੋਰ ਨੇ। ਓਏ ਇੱਥੇ ਪਿੰਡ 'ਚ ਨਹੀਂ ਠੀਕ ਲੱਗਦਾ। ਜਾਂ ਤੂੰ ਸੂਟ ਪਾ ਭੱਜ, ਫਿਰ ਕਰਾਂਗੇ ਗੱਲ ਜਿਹੜੀ ਕਰਨੀ।
ਹੁਣ ਹਾਂ, ਹੁਣ ਤਾਂ ਤੈਂ ਵਿਆਹ ਕਰਾ ਲੈਣਾ ਮੇਰੇ ਨਾਲ ਵੀ ਮੈਂ ਸੋਹਣੀ ਲੱਗਦੀ ਹੈਗੀ ਘਰੇ ਸੂਟ ਪਾ ਕੇ ਫਿਰਦੀ ਆ, ਜੀਨ ਪਾ ਕੇ ਫਿਰਦੀ ਹੈ ਨਾ।
ਓਏ ਯਾਰ ਗੱਲ ਉਹ ਨਹੀਂ ਹੈਗੀ, ਤੈਨੂੰ ਮੈਂ ਕਿਹਾ ਨਾ ਵੀ ਆਹ ਕੱਪੜੇ ਯਾਰ ਵਧੀਆ ਨੀ ਲੱਗਦੇ, ਜਾਂ ਤੂੰ ਸੂਟ ਪਾ ਕੇ ਆ ਭੱਜ।
ਮੈਂ ਤਾਂ ਆਹੀ ਪਾਉਂਗੀ, ਮੇਰੀ ਮਰਜ਼ੀ ਫਿਰ, ਮੇਰੀ ਮਰਜ਼ੀ।
ਐ ਕਿਵੇਂ ਪਾਏਂਗੀ ਤੂੰ? ਐ ਕਿਵੇਂ ਤੇਰੀ ਮਰਜ਼ੀ ਲਕਮਾ।
ਕਿਉਂ
ਆ ਤਾਂ ਕੰਮ ਜੇ ਨਿਬੜ ਗਏ, ਹੁਣ ਤਾਂ ਮੈਂ ਉਹਨਾਂ ਦੇ ਜਾ ਕੇ ਆਵਾਂ ਪ੍ਰੀਤ ਕੇ। ਜਿੰਨਾ ਚਿਰ ਕੋਈ ਗੱਲ ਜੀ ਨਹੀਂ ਪਤਾ ਲੱਗਦੀ ਨਾ, ਉਹਨਾਂ ਚਿਰ ਆਹ ਅੱਗ ਲਾਉਣਾ ਢਿੱਡ 'ਚ ਮਰੋੜ ਜੇ ਪਈ। ਫੋਨ ਆ ਗਿਆ।
ਨੀਤੂ,
ਆ ਜਾ ਭੈਣੇ, ਹੋਰ ਕਿਵੇਂ ਆ?
ਤੂੰ ਦੱਸ ਕਿਵੇਂ ਆ?
ਮੈਂ ਤਾਂ ਠੀਕ ਆ।
ਖਾਸੇ ਦਿਨ ਹੋ ਗਏ, ਤੂੰ ਤਾਂ ਗੇੜਾ ਹੀ ਨਹੀਂ ਮਾਰਿਆ ਹੈਗਾ।
ਮੈਂ ਤਾਂ ਆਉਣੇ ਲੱਗੀ ਸੀਗੀ, ਤੇਰੇ ਕਣੀਆਂ ਆਉਂਦੀ ਸੀਗੀ, ਮੈਂ ਕਿਹਾ ਚੱਲ ਪਤਾ ਸਤਾ ਲੈ ਆਵਾਂ।
ਆ ਮੇਰੀ ਸਹੇਲੀ ਆ ਨੀਤੂ।
ਅੱਛਾ, ਕਿਵੇਂ, ਠੀਕ ਹੋ? ਹਾਂ ਹਾਂ, ਮੈਂ ਤਾਂ ਵਧੀਆ। ਆ ਜਾਓ, ਬਹਿ ਜਾਓ, ਮੰਜਾ ਡਾਉਣੀ ਆ ਮੈਂ। ਆ ਜਾਓ, ਆ ਜਾਓ।
ਸਾਡਾ ਨਾ ਮੁਹੱਲਾ ਬਹੁਤ ਵਧੀਆ, ਤਕਰੀਬਨ ਜਿੰਨੇ ਵੀ ਘਰ ਆ, ਸਾਰੀਆਂ ਮੇਰੀ ਸਹੇਲੀਆਂ ਹੀ ਬਣੀਆਂ ਹੋਈਆਂ। ਨੀਤੂ ਹੋ ਗਈ, ਅਮਨ ਹੋ ਗਈ, ਬਿੰਦੂ ਹੋ ਗਈ, ਹਨਾ, ਅਮਨ ਹੋ ਗਈ, ਆ ਸਾਰੀਆਂ ਮਤਲਬ ਆਪਣੇ ਘਰੇ ਆਉਂਦੇ, ਆਣਾ ਜਾਣਾ ਇਹਨਾਂ ਦਾ।
ਲੈ ਬਹਿ ਜਾ,
ਇਹਨਾਂ ਨੂੰ ਤਾਂ ਮਿਲੀ ਹੋਈ ਆ ਪਹਿਲਾਂ ਐ ਸੀ।
ਬਹਿ ਜਾ, ਬਹਿ ਜਾ।
ਅੱਛਾ, ਹੋਰ ਸੁਣਾ ਕਿਵੇਂ ਆ?
ਬੈਠ। ਹਾਂ, ਮੈਂ ਪਾਣੀ ਲੈ ਕੇ ਆਉਣੀ ਆ ਪਹਿਲਾਂ, ਫਿਰ ਸੁਣਾਉਂਗੀ ਮੈਂ ਹਾਲ ਚਾਲ।
ਨਾ ਨਾ, ਬਸ ਬਸ ਬਸ, ਬਹਿ ਜਾ ਤੂੰ, ਪਾਣੀ ਪੂਣੀ ਪੀ ਕੇ ਆਏਗਾ। ਓਹੋ ਗਰਮੀ।
ਨਾ ਅੱਜ ਤੂੰ ਕਿਵੇਂ ਬਾਹਰ ਨਿਕਲੀ? ਤੂੰ ਤਾਂ ਉਹੀ ਨਹੀਂ ਬਾਹਰਲੀ ਹਵਾ ਲਵਾਉਂਦੀ ਹੁੰਦੀ।
ਮੈਂ ਕਿੱਥੇ ਆਈ ਆ?
ਹਾਂ।
ਮੈਂ ਤਾਂ ਇਹਨੂੰ ਘੁਮਾਉਣ ਲੈ ਕੇ ਆਈ ਆ, ਮੈਂ ਕਿਹਾ ਚੱਲ ਤੈਨੂੰ ਮਿਲਾਨੀ ਆ ਸਾਰਿਆਂ ਨਾਲ।
ਅੱਛਾ, ਘੁੰਮਣ ਨੂੰ ਕਿਹੜਾ ਇੱਥੇ ਬਨਾਰਸਰ ਬਾਗ ਆ ਵੀ ਤੂੰ ਉਹ ਘੁਮਾਉਂਦੀ ਫਿਰਦੀ ਐ ਇਹਨੂੰ?
ਹੋਰ ਵਿਚਾਰੀ ਉਦਾਸ ਜੀ ਬੈਠੀ ਸੀ।
ਪਿੰਡ ਆ ਆਪਣਾ ਛੋਟਾ ਜਿਹਾ, ਇੱਥੇ ਘੁੰਮਣ ਫਿਰਨ ਨੂੰ ਹੈ ਕੀ?
ਲੈ, ਆਪਣੇ ਲਈ ਤਾਂ ਇਹੀ ਬਨਸਰ ਬਾਗ ਹੈ, ਹੋਰ ਕਿੱਥੇ ਆਣਾ ਜਾਣਾ।
ਐ ਨਹੀਂ, ਹਾਂ ਇਹ ਐ ਕਹਿੰਦੇ ਸੀ ਵੀ ਮੇਰੀ ਸਹੇਲੀ ਹੈਗੀ, ਉਹਦੇ ਨੂੰ ਮਿਲਾ ਕੇ ਲਿਆਉਣੀ ਆ।
ਅੱਛਾ, ਚਲ ਵਧੀਆ ਕਰਿਆ, ਗੇੜਾ ਛੇੜਾ ਤਾਂ ਮਾਰਨਾ ਚਾਹੀਦਾ।
ਮੈਂ ਕਿਹਾ ਚੱਲ ਮੈਂ ਕਈ ਵਾਰੀ ਇੱਧਰ ਉੱਧਰ ਹੁੰਨੀ ਆ, ਤੁਹਾਡੀ ਆਪਸ 'ਚ ਜਾਣ ਪਛਾਣ ਕਰਾਦਾ, ਸੌ ਕੰਮ ਹੋ ਜਾਂਦਾ ਨਾ।
ਹੁਣ ਇਹ ਪੱਕੀ ਰਹੂਗੀ ਫਿਰ ਉਰੇ ਆਪਣੇ ਘਰੇ?
ਜਦ ਤੱਕ ਕੋਈ ਹਿੱਲਾ ਨਹੀਂ ਬਣਦਾ, ਜਦ ਤੱਕ ਤਾਂ ਰਹੂਗੀ ਹੁਣ।
ਅੱਛਾ, ਉਹ ਐਂ ਆ ਵੀ ਚੱਲ ਚੰਗਾ ਜਿਹਾ ਨਹੀਂ ਲੱਗਦਾ ਹੈਗਾ, ਤੈਨੂੰ ਪਤਾ ਵੀ ਲੋਕ ਗੱਲਾਂ ਜੀਆਂ ਕਰਦੇ ਨੇਗੇ ਵੀ ਐਂ ਕਿਸੇ ਨੂੰ ਘਰੇ ਰੱਖਣਾ ਹਨਾ, ਵੀ ਦੀਪਾ ਵੀ ਆ ਘਰੇ, ਬਾਈ ਵੀ ਆ ਘਰੇ, ਜੇ ਜੇ ਬਣਦਾ ਹੀਲਾ ਤਾਂ ਛੇਤੀ ਤੋਂ ਛੇਤੀ ਘਰ ਘੁਰ ਦੇਖ ਲੈਂਦੇ ਕੋਈ। ਮੈਂ ਤਾਂ ਹੀ ਕਹਿੰਦੀ, ਤੇਰੇ ਚੰਗੇ ਵਾਸਤੇ ਕਹਿਨੀ ਆ।
ਨੀਤੂ ਤੂੰ ਤਾਂ ਸਿਆਣੀ ਆ। ਲੋਕਾਂ ਦਾ ਹੁਣ ਕੀ ਕਹਿ ਸਕਦੇ ਆਪਾਂ, ਲੋਕਾਂ ਦੀ ਤਾਂ ਜਿੰਨੀ ਮੂੰਹ ਉਨੀਆਂ ਜ਼ਬਾਨਾਂ।
ਉਹ ਤਾਂ ਗੱਲ ਹੈਗੀ ਆ ਪ੍ਰੀਤ, ਫੇਰ ਵੀ ਨਾ ਦੇਖੀ ਜਦੋਂ ਆਪਦੇ ਬੰਦੇ ਬਾਰੇ ਕੋਈ ਗੱਲਾਂ ਜੀਆਂ ਕਰਦਾ ਹੋਵੇ ਚੰਗਾ ਜਿਹਾ ਨਹੀਂ ਲੱਗਦਾ। ਮੈਨੂੰ ਤਾਂ ਦੁੱਖ ਜਿਹਾ ਆਇਆ ਵੀ ਚਲੋ ਵਿਚਾਰੀ ਦੁਖੀ ਆ ਹਨਾ, ਤਾਂ ਬੈਠੀ ਹੈਗੀ। ਤਾਂ ਮੈਂ ਤੈਨੂੰ ਕਹਿੰਦੀ ਤੀ ਇਹਨੂੰ ਵਿਚਾਰੀ ਨੂੰ ਹੁਣ ਜੇ ਦੁੱਖ ਹੈ ਤਾਂ ਬੈਠੀ ਹੈ, ਤੇ ਕਿਹੜਾ ਜੀ ਕਰਦਾ।
ਹੁਣ ਵੀ ਮੈਂ ਤਾਂ ਹੀ ਤੇਰੇ ਕੰਨੀ ਲੈ ਕੇ ਆਈ ਆ, ਰੋ ਰਹੀ ਸੀ ਇਕੱਲੀ ਬੈਠੀ।
ਅੱਛਾ, ਕਿਉਂ, ਕੀ ਗੱਲ ਹੋ ਗਈ ਭੈਣੇ?
ਹੁਣ ਤੈਨੂੰ
ਹਾਂ ਨਾ, ਗੱਲ ਤਾਂ ਕੋਈ ਨਹੀਂ, ਵੈਸੇ ਹੀ ਬਸ ਮਨ ਜਾ ਦੁਖੀ ਸੀ ਥੋੜਾ ਜਿਹਾ।
ਅੱਛਾ, ਤੂੰ ਆਹ ਕੱਪੜੇ ਕੁਪੜੇ ਜੇ ਪਾ ਲੈਨੀ ਆ ਹੈਂ?
ਹਾਂ।
ਨਾ ਉਹ ਗੱਲ ਕਰਦੀ ਆਂਗੀ ਵੀ ਪੜ੍ਹੀ ਲਿਖੀ ਹੋਵੇਂਗੀ ਫਿਰ ਤਾਂ ਵਧੀਆ ਹਨਾ।
ਹੂੰ।
ਚੱਲ ਫਿਰ ਤਾਂ ਤੁਹਾਡੇ ਵਰਗਾ ਨੌਕਰੀ ਨੂਕਰੀ ਵੀ ਵਧੀਆ ਮਿਲ ਜਾਂਦੀ ਹੈਗੀ, ਕੋਈ ਨੌਕਰੀ ਨੂਕਰੀ ਦੇਖ ਲੈ।
ਹਾਂ, ਮੈਂ ਕਰਦੀ ਸੀ ਪਹਿਲਾਂ ਜੋਬ, ਹੁਣ ਛੱਡ ਰੱਖੀ।
ਅੱਛਾ, ਹੁਣ ਕਾਹਤੋਂ ਛੱਡਤੀ?
ਬਸ ਘਰਦਿਆਂ ਤੋਂ ਬਾਅਦ ਬਸ ਥੋੜਾ।
ਨਾ ਨਾ, ਐ ਤਾਂ ਹੁਣ ਦੇਖ ਤੂੰ ਕੱਲੀ ਜਾਣੀ ਆ ਹਨਾ, ਜੇ ਕੋਈ ਕੰਮ ਧੰਦਾ ਕਰੇਂਗੀ ਤਾਂ ਤੈਨੂੰ ਸਹਾਰਾ ਹੈਗਾ, ਕੋਈ ਪਰਿਵਾਰ ਨਹੀਂ ਹੈਗਾ, ਆਪਦਾ ਦੋ ਪੈਸੇ ਕਮਾਵੇਂਗੀ, ਦੇਖ ਕੋਈ ਘਰ ਘੁਰ ਮਿਲ ਜੂਗਾ, ਆਪਦਾ ਕਮਾਵੇਂਗੀ ਖਾਵੇਂਗੀ ਹਨਾ, ਕਿਸੇ ਦੇ ਸਹਾਰੇ ਕਿੰਨਾ ਕੁ ਚਿਰ ਬੈਠਾ ਰਹੂਗਾ ਬੰਦਾ, ਐ ਵੀ ਔਖਾ ਹੈ।
ਉਹ ਤਾਂ ਗੱਲ ਠੀਕ ਆ।
ਹੂੰ।
ਹੂੰ।
ਕੋਈ ਨਾ, ਹੌਲੇ ਹੌਲੇ ਲੱਭ ਲਈ ਕੋਈ ਨੌਕਰੀ ਨੌਕਰੀ ਮਿਲਦੀ ਆ, ਕਰ ਲਈ ਮਾੜੀ ਮੋਟੀ।
ਚੱਲ ਕੋਈ ਨੀ।
ਹੋਰ ਪ੍ਰੀਤ, ਮੇਰੀ ਗੱਲ ਸੁਣ, ਹੁਣ ਤੂੰ ਵੀ ਕਿੰਨਾ ਕੁ ਚਿਰ ਬਿਠਾ ਲੇਂਗੀ? ਉਹੀ ਗੱਲ ਹੈ ਫਿਰ ਫਿਰ ਲੋਕਾਂ ਨੇ ਹੁਣ ਤਾਂ ਦੋ ਗੱਲਾਂ ਕਰਦੇ ਨੇ, ਕੱਲ ਨੂੰ ਚਾਰ ਗੱਲਾਂ ਕਰਨਗੇ, ਐ ਔਖਾ ਹੋ ਜਾਂਦਾ। ਹੁਣ ਤੂੰ ਕਿੰਨਾ ਕੁ ਚਿਰ ਸੁਣੀ ਜਾਵੇਂਗੀ?
ਚੱਲ ਨੀ ਤੂੰ ਹੁਣ ਤੂੰ ਹੀ ਦੱਸ ਫਿਰ
ਹਾਂ, ਐ ਹੁੰਦਾ।
ਹਾਂ।
ਹੁਣ ਕਰੀਏ ਵੀ ਕੀ, ਹੁਣ ਕਿੱਥੇ ਇਹਨੂੰ ਕਹਿ ਦਈਏ ਵੀ ਵਗ ਜਾ?
ਨਾ ਨਾ, ਮੈਂ ਇਹ ਤਾਂ ਨਹੀਂ ਕਹਿੰਦੀ ਹੈਗੀ ਵੀ ਵਗ ਜਾ, ਵੀ ਹੌਲੀ ਹੌਲੀ ਕੋਈ ਨਾ ਕੋਈ ਹੀਲਾ ਵਸੀਲਾ ਕਰ ਲੈ ਨਾ, ਚੰਗੀ ਗੱਲ ਹੈ।
ਕੋਈ ਨਾ ਜੀ, ਕਰ ਲਾਂਗੇ।
ਬਾਕੀ ਤੂੰ ਰੱਖੀ ਨਿਗਾਹ ਜੇ ਪਿੰਡ 'ਚ ਕੋਈ ਹੋਰ ਘਰ ਕਿਤੇ ਮਿਲਦਾ ਤਾਂ।
ਨਾ ਕੋਈ ਨਾ, ਜੇ ਤੂੰ ਕਹਿੰਦੀ ਆ ਤਾਂ ਮੈਂ ਕੋਈ ਹੱਲ ਕਰ ਦੂੰਗੀ। ਬਾਕੀ ਐ ਵੀ ਜੇ ਸ਼ਹਿਰ 'ਚ ਰਹਿੰਦੀ ਐ ਇਹ, ਕੋਈ ਸ਼ਹਿਰ ਸ਼ੂਰ 'ਚ ਦੇਖ ਲੈ ਫਿਰ ਚੰਗੀ ਗੱਲ ਹੈ, ਨਾਲੇ ਤਾਂ ਇਹਦਾ ਨੌਕਰੀ ਦਾ ਚੱਲੀ ਜਾਊ, ਨਾਲੇ ਆਪਦਾ ਰਹੀ ਜਾਊਗੀ। ਸ਼ਹਿਰ 'ਚ ਤਾਂ ਸੌ ਸਹੂਲਤਾਂ ਨੇ, ਆਪਣੇ ਪਿੰਡ 'ਚ ਤਾਂ ਦੇਖ ਬੱਸਾਂ ਵੀ ਨਹੀਂ ਚੱਜ ਨਾਲ ਆਉਂਦੀਆਂ ਹੈਗੀਆਂ, ਆਉਣਾ ਜਾਣਾ ਹੀ ਔਖਾ ਹੋ ਜਾਂਦਾ ਗਾ।
ਇਹ ਤਾਂ ਹੋਈ ਆ। ਅੱਛਾ ਉਹ ਸੱਚ ਰਮਨ ਆ ਗਈ।
ਉਹ ਕਿੱਥੇ ਆਈ ਹੈਗੀ, ਉਹ ਵਿਚਾਰੀ ਦੁੱਖ 'ਚ ਗਈ ਹੋਈ ਹੈ ਨਾ।
ਦੁੱਖ 'ਚ?
ਹੋਰ ਤੈਨੂੰ ਨਹੀਂ ਪਤਾ ਹੈਗਾ?
ਉਹਨਾਂ ਦੇ ਕੀ ਹੋ ਗਿਆ?
ਲੈ ਉਹਦੀ ਦਾਦੀ ਮਰ ਗਈ ਸੀ ਤਾਂ ਤਾਂ ਉਹ ਗਈ ਤੀ।
ਲੈ ਮੈਨੂੰ ਤਾਂ ਦੱਸਿਆ ਹੀ ਨਹੀਂ ਕਿਸੇ ਨੇ।
ਮੈਨੂੰ ਵੀ ਨਾ ਤੂੰ ਮੈਂ ਤੋਂ ਹੀ ਪਤਾ ਲੱਗਿਆਗਾ, ਮੈਨੂੰ ਕਿਹੜਾ ਦੱਸ ਕੇ ਗਈ ਆ ਉਹ।
ਤੂੰ ਫੋਨ ਫੋਨ ਨਹੀਂ ਕਰਿਆ?
ਮੈਂ ਕਰਦੀ ਤੀ ਫੋਨ ਫਾਨ, ਮੈਨੂੰ ਟਾਈਮ ਹੀ ਨਹੀਂ ਲੱਗਿਆ, ਕਰੂੰਗੀ ਫੋਨ, ਕਹੂਗੀ ਲੈ ਐਡੀ ਪੱਕੀ ਸਹੇਲੀ, ਦੁੱਖ 'ਚ ਮੈਨੂੰ ਪੁੱਛਿਆ ਵੀ ਨਹੀਂ ਹੈਗਾ। ਦੇਖਦੀ ਆ, ਤੂੰ ਯਾਦ ਕਰਾਤਾ ਮੇਰੇ ਫੋਨ ਤੋਂ, ਮੈਂ ਉਹਨੂੰ ਕਰੂੰਗੀ।
ਤੂੰ ਇੱਕ ਵਾਰੀ ਉਹਨੂੰ ਫੋਨ ਤਾਂ ਕਰ ਲੈ।
ਕਰੂੰਗੀ ਫੋਨ, ਤੂੰ ਯਾਦ ਕਰਾਤਾ। ਇੱਕ ਤਾਂ ਕੰਮ ਧੰਦੇ ਕੱਲੀ ਜਾਣੀ ਆ, ਤੈਨੂੰ ਪਤਾ ਕੱਲੀ ਜਾਣੀ ਤੇ ਸਾਰਾ ਕੰਮ ਗਲ ਪਿਆ ਰਹਿੰਦਾ ਗਾ, ਟਾਈਮ ਹੀ ਨਹੀਂ ਲੱਗਦਾ ਹੈਗਾ।
ਉਹੀ ਤਾਂ ਹੈ, ਪਿੰਡਾਂ 'ਚ ਤਾਂ ਆਪਣੇ ਕੰਮ ਹੀ ਨਹੀਂ ਨਿਬੜਦੇ।
ਹੋਰ ਬਣਾ ਕੇ ਲਿਆਉਣੀ
ਉਹ
ਚੱਲ ਚਾਹ ਨੂੰ ਹੁਣ ਕੀ ਆ, ਬਸ ਤੂੰ ਮਿਲ ਗਈ ਚਾਹ ਹੀ ਆ, ਪੀਣੀ ਆ।
ਹੈਗੀ, ਮਸਾਂ ਤਾਂ ਤੂੰ ਆਈ ਉਹ ਠੰਡਾ ਲੈ ਆਉਣੀ ਆ।
ਨਾ ਨਾ, ਬਸ ਚਾਚੂ ਤਾਂ ਨਹੀਂ ਪੀਣੀ।
ਹਾਈ ਤਾਂ ਪੀਂਦੀ ਹੋਣੀ ਆ, ਤਾਂ ਪੜ੍ਹੀ ਲਿਖੀ ਤਾਂ ਠੰਡਾ ਠੰਡਾ ਪੀਂਦੀ ਹੋਣੀ ਹੈ ਨਾ।
ਨਾ ਨਾ, ਬਸ ਜੀ।
ਕਿਉਂ, ਕਾਹਤੋਂ ਨਹੀਂ ਪੀਂਦੀ?
ਨਾ ਨਾ, ਬਸ ਮੈਂ ਕਿਹਾ ਤੁਸੀਂ ਕੰਮ ਕਰ ਰਹੇ ਸੀ ਕੋਈ।
ਨਾ ਨਾ, ਮੈਂ ਤਾਂ ਬੇਲੀ ਹੋਤੀ, ਚੱਲ ਕੋਈ ਨਾ ਬੈਠ, ਮੈਂ ਲੈ ਕੇ ਆਉਣੀ ਹੈਗੀ।
ਨਾ ਨਾ, ਬਸ ਲੋੜ ਨਹੀਂ, ਅਸੀਂ ਤਾਂ ਊਂ ਖੜੇ ਖੜੇ ਆ ਗਏ ਵਿਚਾਰੇ।
ਹਾਂ, ਚੱਲ ਵਧੀਆ, ਤੇਰਾ ਵੀ ਜੀ ਲੱਗ ਜਾਂਦਾ ਹਨਾ, ਬਾਹਰ ਅੰਦਰ ਜਾਵੇ ਬੰਦਾ ਮਾਸਾ।
ਤੂੰ ਕਿਹੜਾ ਮਾਰ ਜਾ ਕਰ, ਹੀ ਆ ਜਾ ਕਰ, ਜ਼ਰੂਰੀ ਨਹੀਂ ਕੋਈ ਕੰਮ ਹੋਵੇ ਫੇਰ ਆਣਾ।
ਤੈਨੂੰ ਦੱਸਿਆ ਤਾਂ ਹੈਗਾ ਵੀ ਕੰਮ 'ਚ ਹੁਣ ਟਾਈਮ ਲੱਗਿਆ ਤੀ, ਤੇਰੇ ਕਣੀ ਆਉਂਦੀ ਤੀ, ਦੇਖ ਜੇ ਟਾਈਮ ਲੱਗਦਾ ਤਾਂ ਆਇਆ ਜਾਂਦਾ, ਨਹੀਂ ਤੈਨੂੰ ਪਤਾ ਘਰ ਦੇ ਕੰਮ ਹੀ ਨਹੀਂ ਨਿਬੜਦੇ ਹੈਗੇ।
ਅੱਛਾ, ਮੈਂ ਕਿਹਾ ਕਿਤੇ ਤੁਸੀਂ ਜੌਬ ਕਰਦੇ ਹੋ ਕੋਈ।
ਹੈਂ, ਕੀ ਕਰਦੀ ਆ?
ਆਹ, ਮੇਰਾ ਮਤਲਬ ਵੀ ਕੋਈ ਨੌਕਰੀ ਕਰਦੇ ਹੋ ਮੈਂ।
ਨਾ ਨਾ, ਨੌਕਰੀ ਕਿੱਥੇ, ਜੋ ਤੈਨੂੰ ਪਤਾ ਵਿਆਹੇ ਬਰੇ ਜਾਂਦੇ ਆਂਗੇ, ਆਹੀ ਨੌਕਰੀਆਂ ਹੁੰਦੀਆਂ ਨੇ, ਭਾਂਡੇ ਮਾਂਜ ਲਏ, ਕੱਪੜੇ ਧੋ ਲਏ, ਡੰਗਰ ਪਸ਼ੂਆਂ ਦਾ ਕਰ ਲਿਆ, ਰੋਟੀਆਂ ਪਕਾ ਲਈਆਂ, ਇਹੀ ਨੌਕਰੀਆਂ ਹੁੰਦੀਆਂ ਨੇ ਫਿਰ ਤੀਵੀਆਂ ਦੀਆਂ।
ਸਾਡੇ ਪਿੰਡਾਂ 'ਚ ਤਾਂ ਇਹੀ ਨੌਕਰੀਆਂ ਨਹੀਂ ਮੁੱਕਦੀਆਂ।
ਹਾਂ,
ਅੱਛਾ।
ਹੋਰ
ਤਾਂ
ਇਸੇ ਦੀ ਤਨਖਾਹ ਮਿਲ ਜੇ ਉਹੀ ਬਹੁਤ ਹੈ, ਘਰ ਵਾਲੇ ਪੁੱਛਦੇ ਵੀ ਨਹੀਂ ਹੈਗੇ ਵੀ ਕੋਈ ਸੂਟ ਸਾਟ ਲਿਆਉਣਾ, ਕੋਈ ਚੀਜ਼ ਲਿਆਉਣੀ ਹੈ, ਸਾਨੂੰ ਤਾਂ ਉਹਦੀ ਵੀ ਤਨਖਾਹ ਨਹੀਂ ਮਿਲਦੀ ਹੈਗੀ।
ਅੱਛਾ, ਨਹੀਂ ਮੈਂ ਕਿਹਾ ਤੁਸੀਂ ਨੌਕਰੀ ਦੀ ਜ਼ਿਆਦਾ ਨੌਲੇਜ ਆ ਤੁਹਾਨੂੰ, ਮੈਂ ਕਿਹਾ ਵੀ ਸ਼ਾਇਦ ਕਰਦੇ
ਨਾ ਨਾ, ਉਹ ਤਾਂ ਮੈਂ ਤੇਰੇ ਪੜ੍ਹੇ ਲਿਖੇ ਕਰਕੇ ਇੰਨਾ ਕੁ ਤਾਂ ਹੁਣ ਪਤਾ ਹੀ ਹੈ ਵੀ ਜਿਹੜਾ ਪੜ੍ਹਿਆ ਲਿਖਿਆ ਹੁੰਦਾ ਗਾ ਉਹਨੂੰ ਤਾਂ ਨੌਕਰੀ ਨੌਕਰੀ ਮਿਲੇ ਜਾਂਦੀ ਹੈ। ਤੇਰੇ ਚੰਗੇ ਵਾਸਤੇ ਕਹਿੰਦੀ ਆ ਮੈਂ ਤਾਂ।
ਚੱਲੀਏ ਫਿਰ ਆਪਾਂ ਹੁਣ ਹੈ। ਚੱਲ ਹੁਣ ਘਰੇ ਕੰਮ ਵੀ ਕਰਨੇ ਆ, ਮੈਂ ਤਾਂ ਇਹਨੂੰ ਮਿਲਾਉਣ ਵਾਸਤੇ ਲਿਆਈ ਸੀ।
ਲੈ ਦੇਖ ਲੈ, ਨਾ ਚਾਹ ਨਾ ਪਾਣੀ।
ਨਾ ਜੀ, ਬਸ ਉਧਰ ਵੀ ਲੱਗੀ ਹੋਈ ਹੈ।
ਲੈ ਕੋਈ ਗੱਲ ਨਹੀਂ, ਜਿੱਦਣ ਤੂੰ ਆਏਂਗੀ ਘਰੇ ਫਿਰ ਪੀਨੇ ਆ। ਹੈਂ, ਚੱਲੀਏ।
ਚੱਲ ਕੋਈ ਨੀ, ਆ ਜਾ ਕਰ ਤੂੰ, ਗੇੜਾ ਗੂੜਾ ਮਾਰ ਜਾ ਕਰ।
ਹਾਂਜੀ।
ਮੈਂ ਤਾਂ ਕੱਲੀ ਹੁੰਨੀ ਆ ਘਰੇ, ਜਵਾਕ ਸਕੂਲ ਵਗ ਜਾਂਦੇ ਨੇਗੇ, ਉਹ ਤੇਰਾ ਬਾਈ ਹੈਗਾ ਉਹ ਖੇਤ ਖੂਤ ਲੰਘ ਜਾਂਦਾ।
ਚੱਲ ਹੁਣ ਤੈਨੂੰ ਪਤਾ ਲੱਗ ਗਿਆ, ਜਦੋਂ ਦਿਲ ਨਹੀਂ ਲੱਗਦਾ ਕੱਲੀ ਆ ਜਾ ਕਰ।
ਹਾਂਜੀ, ਕੋਈ ਨੀ।
ਠੀਕ ਆ, ਆ ਚੱਲ ਚੱਲੀਏ।
ਠੀਕ ਹੈ।
ਚੱਲ ਠੀਕ ਹੈ ਨੀਤੂ, ਓਕੇ, ਆ ਜੀ ਜ਼ਰੂਰ ਗੇੜਾ ਮਾਰੀ।
ਚੰਗਾ, ਹਾਂ, ਚੰਗਾ ਚੰਗਾ। ਹਾਂ ਹਾਂ।
ਚੱਲ ਆ ਜਾ।
ਲੈ ਕਿਵੇਂ ਉਹਨੂੰ ਨਾਲ ਲਈ ਫਿਰਦੀ ਆ। ਕੋਈ ਨਾ, ਹੁਣ ਤਾਂ ਫਿਰੀ ਜਾ ਨਾਲ ਹੀ, ਬਾਅਦ ਚ ਪਛਤਾਏਂਗੀ। ਜਿਵੇਂ ਦੇ ਤੇਰੇ ਖਸਮ ਦੇ ਲੱਛਣ ਨੇ ਨਾ, ਛੇਤੀ ਉਹ ਤੇਰੀ ਸੌਕਣ ਬਣਾ ਕੇ ਛੱਡੂਗਾ, ਫੇਰ ਪਛਤਾਏਂਗੀ ਵੇਲੇ ਨੂੰ ਵੀ ਕਿੱਥੋਂ ਇਹਨੂੰ ਘਰੇ ਰੱਖ ਲਿਆ। ਹੂੰ, ਮੈਂ ਕੀ ਲੈਣਾ ਗਾ, ਜਿਹਦੀ ਅੱਖ ਦੁਖੂ ਆਪੇ ਪੱਟੀ ਬੰਨੂਗਾ।
ਕਾਦੀ।
ਉਹ ਦਰਸ਼ਕ ਦੇਖ ਰਹੇ ਨੇ।
ਪਾਗਲ ਹੈ।
ਮੋਢੇ ਚੱਕ ਕੇ ਲੈ ਜਾਈਏ ਹਨਾ ਚਾਹੀਦੀ ਇਹਨੂੰ ਓਏ ਐ ਮਾਰ ਲਿਆ।
ਹੂੰ
ਅੱਛਾ ਓਏ, ਮਾਸੀ ਦਾ ਸੂਟ ਲੈ ਜਾ।
ਕਹਿ ਦਾਂਗੇ।
ਯੇ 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 ਆ ਦੁਬਾਰਾ ਤੋਂ ਫਾਈਟ ਕਰਦੇ ਆਪਾਂ।
ਹੂੰ ਕਿੱਧਰ ਓਏ, ਕਿੱਧਰ? ਹੂੰ ਬੋਲ ਖੜ ਕੇ ਰੇ।
ਅੱਛਾ, ਵਲੌਗ ਬਣ ਰਿਹਾ।
ਤੇ ਪਿੰਡ ਦੇ ਸਭ ਤੋਂ ਖੂਬਸੂਰਤ ਬੰਦੇ।
ਟਾਈਮ ਨਾਲ ਹੋ ਜਾਂਦਾ।
ਹੋਰ
ਹਾਂ, ਜਿੰਨਾ ਵਰਤੇ ਨੇ ਉਹ।
ਨਾਲੇ ਕਈ ਵਾਰੀ ਦਾ ਕੰਮ ਜਦੋਂ ਮੰਨ ਲਾ ਯਾਰ ਕੋਈ।
ਕੁੜੀ ਛੇੜਦਾ ਓਏ, ਹੈ?
ਹਾਂ।
ਸ਼ਰਮ ਨਹੀਂ ਆਉਂਦੀ? ਸਾਡੇ ਸਾਡੇ ਪਿੰਡ ਦੀ ਧੀ ਭੈਣ ਛੇੜਦਾ।
ਨਾ ਜੀ। ਇਹਦਾ
ਚੱਲ ਚਲ। ਕੀ ਹੋ ਗਿਆ?
ਜੇ ਬੋਲੀ।
ਮੈਂ ਕੁਛ ਕੀ
ਇਹ ਕਿਹੜੇ ਹਿਸਾਬ ਨਾਲ ਦੱਸੂਗਾ?
ਚਲੋ
ਬਈ ਮੈਂ ਤਾਂ ਹੁਣ ਕੰਟਰੋਲ ਨਹੀਂ ਹੋ ਰਿਹਾ।
ਕੋਈ ਨਹੀਂ, ਇੱਕ ਸੀਨ ਕਰ ਲਓ ਫੇਰ ਫੇਰ ਹੱਸ।
ਤੇ ਹੁਣ ਦੱਸ ਮੇਰੇ ਕੀ।
ਰਮਨ,
ਕਿਵੇਂ ਨੀ ਤੂੰ?
ਮੈਂ ਤਾਂ ਠੀਕ ਆ, ਤੂੰ ਦੱਸ ਤੂੰ ਕਿਵੇਂ ਆ?
ਮੈਂ ਵੀ ਠੀਕ ਆ।
ਮੈਨੂੰ ਤਾਂ ਬਲਾ ਹੀ ਦੁੱਖ ਹੋਇਆ ਸੱਚੀ ਸੁਣ ਕੇ। ਕੀ ਕਰੀਏ ਹੁਣ, ਉਹ ਕਹਿੰਦੇ ਹੁੰਦੇ ਨੇ ਨਾ, ਜੇ ਜਨਮ ਲਿਖਿਆ ਤਾਂ ਮੌਤ ਵੀ ਲਿਖੀ ਆ, ਹਨਾ?
ਜਿਹੜਾ ਕੁਛ ਹੋਣਾ ਸੀ ਨਾ, ਉਹ ਤਾਂ ਹੋ ਗਿਆ, ਹੁਣ ਆਪਾਂ
ਉਹੀ ਤਾਂ ਗੱਲ ਆ, ਇੱਕ ਤਾਂ ਤੂੰ ਪਿੰਡਾਂ ਚੁੱਕ ਗਿਆ ਹਨਾ, ਵਿਚਾਰੀ ਕਿੰਨਾ ਕੁ ਚਿਰ ਤੜਫੀ ਜਾਂਦੀ। ਚੱਲ ਹੁਣ ਤਾਂ ਸਾਂਭ ਹੀ ਰਹੇ ਤੇ,
ਹਾਂ
ਚੱਲ ਹੁਣ ਤਾਂ ਸਾਂਭ ਹੀ ਰਹੇ ਤੇ ਜੇ ਹੋਰ।
ਆਪ ਹੀ ਦੱਸ ਤੂੰ।
ਚੱਲ ਹਾਂ, ਓਕੇ।
ਹਾਂ, ਰੈਡੀ? ਲੈ ਤੇਰਾ ਰੈਫਰੈਂਸ ਆ, ਤੇਰਾ ਕਲੋਜ਼ ਆ। ਐਕਸ਼ਨ।
ਚੱਲ ਹੁਣ ਤਾਂ ਸਾਂਭ ਹੀ ਰਹੇ ਤੇਗੇ, ਹੁਣ ਕਿੰਨਾ ਕੁ ਚਿਰ ਮੰਜੇ 'ਚ ਪਈ ਰਹਿੰਦੀ? ਅੱਜ ਨਹੀਂ ਕੱਲ ਫਿਰ ਘਰ ਦੇ ਵੀ ਨੱਕ ਬੁੱਲ ਪੱਟਣ ਲੱਗ ਜਾਂਦੇ ਨੇਗੇ, ਕਿਹੜਾ ਦੁੱਧ ਧੋਂਦਾ ਹੈਗਾ?
ਨੱਕ ਬੁੱਲ ਤਾਂ ਭੈਣੇ ਕੱਢਣ ਲੱਗ ਗਏ ਸੀ ਸਾਰੇ। ਤਾਂ ਹੀ ਹੈ, ਵਧੀਆ ਹੋਣਾ ਸੀ।
ਕੀ ਹੋ ਗਿਆ ਤੈਨੂੰ?
ਖਿੜ ਗਈ ਇਹ।
ਰੈਡੀ?
ਚੱਲ ਤੇ ਸਾਰੇ ਕੱਢਣ ਲੱਗ ਗਏ ਸੀਗੇ। ਹੁਣ ਤੈਨੂੰ ਪਤਾ ਹੀ ਹੈਗਾ ਕੌਣ ਸਾਂਭਦਾ ਹੈਗਾ, ਆਪ ਹੀ ਸਿਆਣੀ ਹੈ ਤੂੰ, ਹਨਾ?
ਹਾਂ ਚੱਲ, ਜੋ ਹੋਣਾ ਤੀ ਉਹ ਤਾਂ ਹੋ ਗਿਆ, ਹੁਣ ਟੈਨਸ਼ਨ ਨਾ ਲਿਆ ਕਰ। ਨਾਲੇ ਬਾਲਾ ਸਿਖਰ ਦੁਪਹਿਰਾ ਕਰਤਾ ਉਹਨੂੰ, ਜਾਂ ਤੜਕੀ ਆਉਂਦੀ ਜਾਂ ਹੱਥ ਨੇ ਆਉਂਦੀ ਠੰਡੇ ਹੋਏ।
ਸਿਖਰ ਦੁਪਹਿਰਾ ਤਾਂ ਮਹਿਲਾ ਚੌਂਕ ਤੇ ਇੰਨੀ ਪੁਲਿਸ ਖੜੀ ਹੈਗੀ, ਉਹਦੇ ਕਰਕੇ ਹੋ ਗਿਆ, ਬੱਸ ਹੀ ਨਹੀਂ ਖੜਾਉਂਦਾ ਕੋਈ।
ਓਹੋ, ਉਹ ਕਹਿੰਦੇ ਨੇ ਰੌਲਾ ਜਿਹਾ ਪੈ ਰਿਹਾ ਜ਼ਮੀਨ ਜਮੂਨ ਦਾ। ਤੂੰ ਐਂ ਦੇਖ ਲੈ, ਰੋਜ਼ ਹੀ ਕੋਈ ਨਾ ਕੋਈ ਰੌਲਾ ਪਿਆ ਰਹਿੰਦਾ।
ਹਾਂ,
ਆਹ ਦੁਨੀਆ ਨੇ ਖਤਮ ਹੋਣਾ ਬਸ, ਹੋਰ ਕੁਛ ਨਹੀਂ।
ਕੀ ਕਰੀਏ? ਚੱਲ ਚੰਗਾ, ਹੁਣ ਤੂੰ ਘਰੇ ਗੇੜਾ ਮਾਰ ਲਈ, ਆ ਜੀ। ਚੰਗਾ, ਮੈਂ ਘਰ ਨੂੰ ਜਾਂਦੀ ਆ।
ਹਾਂ ਆਉਂਗੀ, ਚੱਲ ਤੂੰ ਦਮ ਲੈ ਜਾ ਕੇ, ਆਥਣੇ ਜੀ ਆਊਂ ਮੈਂ ਠੰਡੀ ਹੋਈ। ਮੈਂ ਤਾਂ ਭਲਾ ਹੀ ਚੌ ਚੜਿਆ, ਇਹਨੇ ਪਤਾ ਕੀ ਕਿਹਾ?
ਖੜ ਜਾ।
ਠੰਡੀ ਹੋਈ ਖੜੇ ਆਊਂ ਠੰਡੀ ਹੋਈ।
ਠੀਕ ਹੈ, ਠੰਡੀ ਹੋਈ। ਹਾਂ, ਮੈਂ ਹੁਣ ਉੱਥੋਂ ਜੇ ਕਿਵੇਂ ਕਰਾਂ ਕਲੋਜ਼?
ਚੱਲ ਦੁਬਾਰੇ ਆ ਜਾ।
ਖੜ ਜਾ।
ਠੰਡੀ ਹੋਈ ਆਉਂਗੀ, ਠੰਡੀ ਹੋਈ ਆਉਂਗੀ।
ਰੌਲਾ ਜਿਹਾ ਪੈ ਰਿਹਾ ਜ਼ਮੀਨ ਜਮੂਨ
ਪਿਆ ਰਹਿੰਦਾ, ਆਹ ਦੁਨੀਆ ਨੇ ਖਤਮ ਹੋਣਾ ਬਸ, ਹੋਰ ਕੁਛ ਨਹੀਂ।
ਕੀ ਕਰੀਏ? ਚੱਲ ਚੰਗਾ, ਹੁਣ ਤੂੰ ਘਰੇ ਗੇੜਾ ਮਾਰ ਲਈ, ਹੋਈ ਆਊਂਗੀ।
ਦੁਬਾਰਾ ਉੱਥੋਂ ਚੱਕ। ਕਹਿੰਦੀ ਠੰਡੀ ਨਹੀਂ, ਉੱਥੋਂ ਚੱਕਦੇ ਜਿੱਥੋਂ ਵਾਈਟ ਸੀਨ ਚੱਕਿਆ ਸੀ, ਉੱਥੋਂ ਦੇਖਿਓ ਕਿੱਥੋਂ ਚੱਕਿਆ।
ਫਰਿੱਜ ਚ ਲਾਈ ਹੋਈ ਆ ਤੂੰ ਠੰਡੀ ਹੋਈ।
ਸ਼ੁਰੂ ਤੋਂ ਦੁਬਾਰਾ ਉੱਥੋਂ ਹੀ।
ਹਾਂ, ਵਾਈਟ ਚ ਹੀ ਚੱਕਾ।
ਨੱਕ ਬੁੱਲ ਤਾਂ ਕੱਢਣੀ ਸੀ।
ਵੀ ਸਿਆਣੀ ਐ ਤੂੰ, ਹਨਾ?
ਹਾਂ, ਨੱਕ ਬੁੱਲ ਹੈ।
ਆਪ ਹੀ ਸਿਆਣੇ।
ਚੱਲ ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਟੈਂ
ਚੱਲ ਜੋ ਹੋਣਾ ਸੀ ਉਹ ਤਾਂ ਹੋ ਗਿਆ। ਜਦੋਂ ਤੂੰ ਕਹਿੰਦੀ ਨੱਕ ਬੁੱਲ ਕੱਢ ਦੇ, ਕਹਿੰਦੀ ਨੱਕ ਬੁੱਲ ਤਾਂ ਕੱਢਣੀ ਆ ਬਸ, ਤੈਨੂੰ ਪਤਾ ਹੀ ਤੂੰ ਆਪ।
ਚੱਲ ਜੋ ਹੋਣਾ ਸੀ ਉਹ ਤਾਂ ਹੋ ਗਿਆ, ਚੱਲ ਹੂੰ
ਰੈਡੀ, ਐਕਸ਼ਨ।
ਆਪੇ ਸਿਆਣੀ ਐ ਤੂੰ, ਹਨਾ?
ਚੱਲ ਜੋ ਹੋਣਾ ਤੀ ਉਹ ਤਾਂ ਹੋ ਗਿਆ, ਹੁਣ ਦਿਮਾਗ ਤੋਂ ਬੋਝ ਲਾਹ ਦੇ, ਟੈਨਸ਼ਨ ਜੀ ਨਾ ਲਈ ਬਾਹਲੀ। ਨਾਲੇ ਬਾਹਲਾ ਦਿਨ ਜਾ ਚੜਾਤਾ, ਜਾਂ ਤਾਂ ਤੜਕੀ ਆਉਂਦੀ ਜਾਂ ਆਥਣੇ ਆਉਂਦੀ ਠੰਡੇ ਹੋਏ।
ਨਹੀਂ, ਮੈਂ ਆਪ ਦਸ ਵਜੇ ਗਈ ਸੀ ਮਹਿਲਾ ਚੌਂਕ, ਬੱਸ ਹੀ ਨਹੀਂ ਰੁਕੀ ਕੋਈ ਉੱਥੇ, ਬਾਹਲੀ ਪੁਲਿਸ ਖੜੀ ਹੈ, ਪਤਾ ਨਹੀਂ ਕਿਉਂ।
ਇਹ ਤਾਂ ਇੱਕ ਨੱਦਾ ਰੌਲਾ ਪਿਆ ਹੀ ਰਹਿੰਦਾ ਰੋਜ਼, ਦੁਨੀਆ ਨੇ ਖਤਮ ਹੋਣਾਗਾ, ਇਹ ਰੌਲੇ ਨਹੀਂ ਮੁੱਕਦੇ ਹੈਗੇ।
ਉਹੀ ਤਾਂ ਹੈ।
ਚੱਲ ਤੂੰ ਆਰਾਮ ਕਰ ਜਾ ਕੇ ਘਰੇ, ਆਉਂਗੀ ਤੇਰੇ ਲਵੇ ਮੈਂ।
ਹਾਂ, ਆ ਆ ਜੀ, ਆ ਜੀ।
ਚੱਲ ਵਧੀਆ ਹੋਈ ਇਹ ਆ ਗਈ, ਮੈਂ ਤਾਂ ਕਿੰਨੀਆਂ ਗੱਲਾਂ ਠੰਡੀ ਠੰਡੀ ਤੇ ਮੇਰਾ ਕੀ ਆ ਯਾਰ ਦਿਮਾਗ।
ਚੱਲ।
ਨੀਤੂ ਦੇ ਦੋਨੋਂ ਗੋਡੇ ਬਦਲਵਾਨ ਵਾਲੇ ਹੋਏ ਪਏ ਨੇ, ਡਾਕਟਰ ਤੋਂ ਅਪਾਇੰਟਮੈਂਟ ਨਹੀਂ ਮਿਲ ਰਹੀ।
ਆ।
ਹਾਏ ਹਾਏ, ਕਿਵੇਂ ਭੈਣੇ?
ਵਧੀਆ ਭੈਣੇ, ਤੂੰ ਦੱਸ।
ਓਹੋ, ਬਾਹਲੀ ਗਰਮੀ ਆ ਬਾਹਰੇ ਤਾਂ।
ਹੋਰ ਪਾਣੀ ਲਿਆਵਾਂ? ਤੂੰ ਬੈਠ।
ਨਾ ਨਾ, ਬਸ ਪਾਣੀ ਤਾਂ ਨਹੀਂ ਪੀਣਾ।
ਅੱਛਾ।
ਵਿਹਲੀ ਸੀਗੀ, ਮੈਂ ਕਿਹਾ ਚੱਲ ਮੈਂ ਆ ਜਾਂਦੀ ਆ ਤੇਰੇ ਕੋਲ ਜਾ ਆਵਾਂ।
ਚੱਲ ਵਧੀਆ ਕਰਿਆ, ਜੀ ਲੱਗ ਜਾਂਦਾ ਬੰਦੇ ਦਾ। ਹੁਣ ਮੇਰਾ ਤਾਂ ਹੁਣ ਜੀ ਲੱਗਿਆ ਹੋਇਆ, ਮੇਰੀ ਸਹੇਲੀ ਆ ਗਈ ਨਾ ਰਮਨ।
ਅੱਛਾ, ਉਹ ਰਮਨ।
ਹਾਂ, ਮੇਰਾ ਤਾਂ ਪਹਿਲਾਂ ਜੀ ਹੀ ਨਹੀਂ ਲੱਗਦਾ ਤੀਗਾ, ਨਾਲੇ ਉਹਦਾ ਵੀ ਚੰਦਰੀ ਦਾ ਕਿੱਥੇ ਜੀ ਲੱਗਦਾ, ਇੱਕ ਉਹਨੂੰ ਮਜਬੂਰੀ ਬਖਸ਼ ਜਾਣਾ ਪੈਂਦਾ ਗਾ।
ਹਾਂ, ਇਹ ਤਾਂ ਹੋ ਜਾਂਦੀ ਹੈ, ਮਜਬੂਰੀ ਬਣ ਜਾਂਦੀ ਹੈ ਬੰਦੇ ਦੀ ਜਦੋਂ।
ਹਾਂ, ਹੁਣ ਜਾਇਆ ਹੀ ਬਿਨਾਂ ਸਰਦਾ ਵੀ ਨਹੀਂ। ਹੁਣ ਜੇ ਦੁੱਖ 'ਚ ਨਹੀਂ ਜਾਵਾਂਗੇ, ਸੁੱਖ 'ਚ ਤਾਂ ਹਰੇਕ ਹੀ ਖੜ ਜਾਂਦਾ ਹਨਾ, ਦੁੱਖ 'ਚ ਤਾਂ ਜਾਣਾ ਹੀ ਪੈਂਦਾ ਹੈਗਾ। ਹੋਰ ਸੁਣਾ ਨਵੀਂ ਤਾਜੀ, ਪ੍ਰੀਤ ਕੀ ਕਰੀ ਜਾਂਦੀ ਤੀ?
ਕੁਛ ਨਹੀਂ, ਉਹ ਤਾਂ ਕੰਮ ਜਾ ਕਰਕੇ ਪੈ ਗਈ ਸੀ, ਮੈਂ ਵਿਹਲੀ ਸੀ, ਮੈਂ ਕਿਹਾ ਚੱਲ ਮੈਂ ਜਾ ਆਵਾਂ।
ਅੱਛਾ, ਉਹ ਤਾਂ ਬਸ ਘਰ ਦੇ ਕੰਮ ਕਰ ਲਏ, ਉਹ ਬਸ ਘਰੇ ਬੈਠੀ ਰਹਿੰਦੀ ਹੈਗੀ, ਨਾ ਉਹਨੂੰ ਚੜ੍ਹਦੇ ਦੀ ਨਾ ਲਹਿੰਦੇ ਦੀ, ਉਹਨੂੰ ਤਾਂ ਕੋਈ ਫਰਕ ਪੈਂਦਾ ਹੀ ਨਹੀਂ ਹੈਗਾ।
ਕੀ ਮਤਲਬ?
ਹੈਂ?
ਮਤਲਬ?
ਮਤਲਬ ਤਾਂ ਕੁਛ ਨਹੀਂ, ਮੈਂ ਤਾਂ ਊਂ ਗੱਲ ਕਰਦੀ ਤੀਗੀ, ਤੂੰ ਤਾਂ ਹਰੇਕ ਗੱਲ ਚੋਂ ਮਤਲਬ ਕੱਢ ਲੈਨੀ ਹੈਗੀ।
ਉਹ ਫਿਰ ਤੈਨੂੰ ਵੀ ਭੈਣੇ ਆਦਤ ਆ ਨਾ ਥੋੜੀ ਜਿਹੀ ਗੱਲ ਘੁਮਾ ਕੇ ਕਰਨ ਦੀ, ਮੈਨੂੰ ਸਿੱਧੀ ਸਿੱਧੀ ਦੱਸਿਆ ਕਰ, ਇੰਨੀਆਂ ਘੁਮਾ ਫਿਰਾ ਕੇ ਨਹੀਂ ਸਮਝ ਆਉਂਦੀਆਂ ਮੈਨੂੰ।
ਹਾਂ, ਤੂੰ ਤਾਂ ਪੜ੍ਹੀ ਲਿਖੀ ਐ, ਤੂੰ ਤਾਂ ਸਮਝ ਵੀ ਜਾਨੀ ਐ ਵੀ ਇਹ ਗੱਲ 'ਚ ਤਾਂ ਕੋਈ ਨਾ ਕੋਈ ਅ, ਗੱਲ ਦਾ ਅਰਥ ਕਹਿੰਦੇ ਹੁੰਦੇ ਨੇ ਵੀ ਨਿਕਲ ਆਉਂਦਾ ਹਨਾ। ਮੈਂ ਤਾਂ ਰਮਨ ਦੀ ਗੱਲ ਕਰਦੀ ਤੀ ਵੀ ਉਹਦਾ ਕਿਹੜਾ ਜੀ ਲੱਗਿਆ ਤੀ, ਦੇਖ ਹੁਣ ਆਏ ਗਈ ਹਨਾ।
ਹਾਂ।
ਬਾਕੀ ਜਦੋਂ ਗੱਲਾਂ ਦੂਜੀਆਂ ਹੁੰਦੀਆਂ ਨੇ ਵਿੱਚ ਵਿਚਾਲੇ, ਫਿਰ ਤਾਂ ਜਮੀ ਜੀ ਨਹੀਂ ਲੱਗਦਾ ਹਨਾ।
ਦੂਜੀਆਂ ਮਤਲਬ?
ਹੈਂ, ਤੂੰ ਗੱਲ ਤਾਂ ਨਹੀਂ ਕਰਦੀ ਕਿਸੇ ਲਵੇ?
ਨਹੀਂ ਨਹੀਂ, ਲੈ ਦੱਸ, ਮੈਂ ਕਿਉਂ ਗੱਲ ਕਰਨੀ ਕਿਸੇ ਕੋਲ?
ਰਮਨ ਨੇ ਉਹਦੀ ਨਾ ਗੱਲਬਾਤ ਹੈ।
ਅੱਛਾ, ਸੌਖਾ।
ਹਾਂ।
ਕਿਹਦੇ ਨਾਲ?
ਕਿਹਦੇ ਨਾਲ? ਸੱਚੀ ਨਹੀਂ ਤੂੰ ਗੱਲ ਕਰਦੀ ਕਿਸੇ ਲਵੇ? ਤਾਂ ਹੀ ਦੱਸੂਗੀ, ਤੂੰ ਮੈਨੂੰ ਆਪਦੇ ਵਰਗੀ ਲੱਗੀ, ਤੂੰ ਮੈਨੂੰ ਆਪਦੀ ਆਪਦੀ ਲੱਗਦੀ ਹੈ, ਮੈਂ ਤਾਂ ਤੇਰੇ ਲਵੇ ਗੱਲ ਕਰ ਰਹੀ ਆਂਗੀ।
ਨਹੀਂ ਮੇਰੀ ਗੱਲ ਸੁਣ। ਨਾ, ਗੱਲਬਾਤ ਹਰੇਕ ਦੀ ਹੁੰਦੀ ਹੈ, ਚੱਲ ਅਗਲੇ ਦਾ ਸੌ ਪੜਦਾ, ਆਪਾਂ ਕਾਹਨੂੰ ਕਰਨੀ ਹੈ ਗੱਲ।
ਹਾਂ ਹਾਂ। ਪ੍ਰੀਤ ਦਾ ਘਰ ਵਾਲਾ ਨਹੀਂ ਹੈਗਾ, ਉਹਦੇ ਨਾਲ ਬਾਹਲਾ ਮੋਹ ਆ ਆਪਸ ਵਿੱਚ ਇਹਨਾਂ ਦਾ, ਨਾ ਤਾਂ ਉਹ ਉਹਦੇ ਬਿਨਾਂ ਜੀ ਲਾਉਂਦਾ, ਨਾ ਉਹ ਉਹਦੇ ਬਿਨਾਂ ਜੀ ਲਾਉਂਦੀ ਆ।
ਹਾਂ, ਐ ਕਿਵੇਂ ਹੋ ਸਕਦਾ?
ਹੈਂ?
ਐ ਕਿਵੇਂ ਹੋ ਸਕਦਾ?
ਲੈ ਦੱਸ, ਜਦੋਂ ਹੁਣ ਕਹਿੰਦੇ ਆਹ ਪੈਰ ਮੁਹੱਬਤ ਜੀ ਹੋਣੀ ਹੁੰਦੀ ਹੈ ਨਾ, ਇਹ ਤਾਂ ਹੋਏ ਜਾਂਦੀ ਹੁੰਦੀ ਆ।
ਨਾਲੇ ਅਹ, ਰਮਨ ਤਾਂ ਆਪਦੇ ਘਰ ਬਾਰ ਚ ਵਧੀਆ ਰਹੀ।
ਲੈ ਹੁਣ ਘਰ ਬਾਰ ਵਾਲਾ ਤਾਂ ਉਹ ਵੀ ਹੈਗਾ, ਉਹਦੇ ਵੀ ਘਰ ਵਾਲੀ ਹੈਗੀ ਆ ਜਿਹਦੇ ਘਰ ਵਾਲਾ ਹੈਗਾ। ਜਦੋਂ ਦਿਲ ਮਿਲਦੇ ਹੁੰਦੇ ਨੇ ਫੇਰ ਤੈਨੂੰ ਪਤਾ ਹੀ ਆ। ਛੱਡ ਪਰ ਹੁਣ ਤੂੰ ਸਮਝਦਾਰ ਆ, ਤੂੰ ਪੜ੍ਹੀ ਲਿਖੀ ਹੈਗੀ, ਤੈਨੂੰ ਵੀ ਸਮਝਾਉਣ ਦੀ ਲੋੜ ਹੈ।
ਅੱਛਾ, ਠੀਕ ਆ।
ਹਾਂ, ਉਹ ਤਾਂ ਬਾਹਲਾ ਮੋਹ ਕਰਦਾ ਦੇਖ, ਉਹ ਮਾੜਾ ਜਿਹਾ ਕਿਸੇ ਚੀਜ਼ ਨੂੰ ਕਹਿ ਦੇ, ਨਾਲ ਦੀ ਨਾਲ ਹਾਜ਼ਰ ਹੁੰਦੀ ਆ, ਕੋਈ ਸੂਟ ਹੋਵੇ, ਕੋਈ ਚੀਜ਼ ਹੋਵੇ। ਹੁਣ ਦੇਖ ਪ੍ਰੀਤ ਸੂਟ ਲੈ ਕੇ ਆਈ, ਇਹ ਕਹਿੰਦੀ ਉਹੋ ਜਿਹੀ ਸੂਟ ਲੈਣਾ ਹੈਗਾ, ਗਾਹਾਂ ਉਹੋ ਜਿਹਾ ਸੂਟ ਮਿਲਿਆ ਨਹੀਂ, ਉਹਨੇ ਕੀ ਕਰਿਆ ਫਿਰ ਉਹੀ ਸੂਟ ਇਹਨੂੰ ਲਿਆ ਕੇ ਦਿੱਤਾ। ਕਹਿੰਦਾ ਉਹ ਪਾਵੇ ਨਾ ਪਾਵੇ ਮੈਨੂੰ ਕਿਹੜਾ ਠੇਕਾ ਲਿਆ, ਕਹਿੰਦਾ ਤੂੰ ਪਾ, ਤੂੰ ਸੋਹਣੀ ਲੱਗਣੀ ਚਾਹੀਦੀ ਆ। ਫਿਰ ਅੱਛਾ ਉਹਦੇ ਉਹ ਕੰਨਾਂ ਦੇ ਕਾਂਟੇ ਗਾਇਬ ਹੋ ਗਏ।
ਗਾਇਬ ਕਾਹਨੂੰ ਹੋਣੇ ਤੇ ਲਿਆ ਕੇ ਰਮਨ ਨੂੰ ਦੇ ਤੇ। ਹੁਣ ਮੇਰੀ ਤਾਂ ਪੱਕੀ ਸਹੇਲੀ ਆ, ਮੈਨੂੰ ਤਾਂ ਸਾਰਾ ਕੁਝ ਦੱਸ ਦਿੰਦੀ ਆ ਉਹ।
ਅੱਛਾ ਅੱਛਾ।
ਹਾਂ।
ਤੇ ਕਿੰਨਾ ਟਾਈਮ ਹੋ ਗਿਆ ਗੱਲ ਉਹਨਾਂ ਨਾਲ?
ਹਮ, ਜਦੋਂ ਆਹ ਪਿਆਰ ਮੁਹੱਬਤ ਦੀਆਂ ਗੱਲਾਂ ਹੁੰਦੀਆਂ ਨੇ, ਫਿਰ ਕਿਹੜਾ ਪਤਾ ਲੱਗਦਾ ਕਦੋਂ ਟਾਈਮ ਗਿਆ, ਕਦੋਂ ਮਹੀਨੇ ਗਏ, ਕਦੋਂ ਸਾਲ ਗਏ। ਫਿਰ ਤਾਂ ਹੁਣ ਦਿਨ ਪੈਂਦਿਆਂ ਨੂੰ ਤਾਂ ਫਿਰ ਪਤਾ ਹੀ ਨਹੀਂ ਲੱਗਦਾ ਹੈਗਾ, ਹੈਨਾ? ਫਿਰ ਤਾਂ ਸੋਹਣੇ ਦਿਨ ਲੰਘਣ ਲੱਗ ਜਾਂਦੇ ਨੇਗੇ। ਚੱਲ ਛੱਡ ਪਰਾਂ, ਆਪਾਂ ਨੇ ਕੀ ਲੈਣਾ ਹੈਗਾ ਹਨਾ ਕਿਸੇ ਦਾ। ਚੱਲ ਤੂੰ ਐ ਮੂੰਹ ਜਿਹਾ ਕਰੀ ਜਾਂਦੀ ਹੈਗੀ, ਕੀ ਗੱਲ ਆ?
ਕੁਛ ਨੀ।
ਸੁਣਤਾ ਸੀ। ਲੈ ਦੱਸ, ਇਹ ਕਾਹਤੋਂ ਮੱਚੀ ਮਚਾਈ ਬਾਗੀ? ਮੈਨੂੰ ਲੱਗਦਾ ਇਹਦੀ ਵੀ ਕੋਈ ਪੱਕਾ ਗੱਲਬਾਤ ਹੋਣੀ ਉਹਦੇ ਨਾਲ, ਤਾਂ ਹੀ ਐ ਮੱਚ ਕੇ ਗਈ ਆ। ਨਹੀਂ ਕਿਸੇ ਨੂੰ ਕੀ ਫਰਕ ਪੈਂਦਾ? ਲੈ ਦੱਸ, ਉਹਨਾਂ ਦਾ ਆਪਸ ਵਿੱਚ ਮੋਹ ਹੈਗਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਇਹਨੂੰ ਕਿਉਂ ਫਰਕ ਪਿਆ? ਪੱਕਾ ਗਾਟੀ ਹੋਊਗੀ ਉਹਦੇ ਨਾਲ। ਚੱਲ ਮੈਂ ਕੀ ਲੈਣਾਗਾ। ਹਮ, ਗੱਲ ਤਾਂ ਤਾਂ ਇਹਦੇ ਨਾਲ ਕਰ ਲਈ, ਕਿਤੇ ਊਈਂ ਨਾ ਕੋਈ ਪੰਗਾ ਪਾ ਦੇ। ਰਮਨ ਤਾਂ ਤੈਨੂੰ ਜਾਨੋਂ ਮਾਰ ਦੂ ਵੀ ਤੂੰ ਮੇਰੀ ਪੱਕੀ ਸਹੇਲੀ ਹੋ ਕੇ ਤੂੰ ਲੋਕਾਂ ਲਵੇ ਮੇਰੀਆਂ ਗੱਲਾਂ ਕਰਦੀ ਫਿਰਦੀ ਐ। ਮੈਂ ਤਾਂ ਮੁੱਕਰ ਜੂੰਗੀ ਵੀ ਮੈਂ ਕੋਈ ਗੱਲ ਨਹੀਂ ਕਰੀ ਹੈਗੀ, ਜੇ ਇਹਦੀ ਕੋਈ ਗੱਲਬਾਤ ਉਹ ਅਗਲੀ ਆਪੇ ਮੱਚੂਗੀ। ਹਮ, ਚੱਲ ਛੱਡ ਪਰਾਂ, ਦੇਖੀ ਜਾਊ ਜੋ ਕੁਛ ਹੋਊਗਾ। ਕਰ ਲੈ ਕੰਮ ਮਨਾ, ਊਂ ਟੈਨਸ਼ਨ ਜੀ ਤਾਂ ਪੈ ਗਈ ਦਿਮਾਗ ਤੇ। ਚੱਲ ਦੇਖੀ ਜਾਊ ਜਿਹੜਾ ਕੁਛ ਹੋਊ, ਛੱਡ।